ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਵਧੀਆ ਜੀ ਵਧੀਆ, ਆਪਣੇ ਦੱਸੋ।
ਹਾਂ ਵਧੀਆ ਵੀਰ ਜੀ, ਬੜੀ ਖੁਸ਼ੀ ਹੋਈ ਕਿ ਤੁਸੀਂ ਸਰਸੇ ਤੇ ਆਏ, ਇੱਥੇ ਮ- ਮਿਲੇ ਹੋ। ਤਾਂ ਸਿੰਗਰ ਵੀ ਹੋ, ਗਾਉਂਦੇ ਵੀ ਹੋ।
ਹਾਂਜੀ ਹਾਂਜੀ। ਹਾਂਜੀ।
ਕੁਦਰਤੀ ਪਰਮਾਤਮਾ ਤੋਂ ਕੋਈ ਇਤਫਾਕ ਹੋ ਜਾਂਦਾ ਕਿ ਦਰਿਆ ਦਾ ਪਾਣੀ ਚੜ੍ਹਿਆ ਹੋਇਆ ਸੀ, ਤੁਸੀਂ ਇੱਥੇ ਖੜਨਾ ਸੀ ਔਰ ਤੁਹਾਡੇ ਨਾਲ ਸਾਡਾ ਮਿਲਾਪ ਹੋਣਾ ਸੀਗਾ।
ਹਾਂਜੀ ਹਾਂਜੀ। ਹਾਂਜੀ।
ਤੇ ਕਿੱਦਾਂ ਦੇ ਗੀਤ ਗਾਉਂਦੇ ਹੋ? ਪਹਿਲਾਂ ਆਪਣਾ ਨਾਮ ਔਰ ਪਿੰਡ ਜ਼ਰੂਰ ਦੱਸ ਦਿਓ ਜੀ।
ਮੇਰਾ ਨਾਮ ਵੈਸੇ ਤਾਂ ਨਵਦੀਪ ਸਿੰਘ ਹੈ ਤੇ ਮੈਂ ਆਪਦਾ ਇੰਸਟਾਗ੍ਰਾਮ ਤੇ ਓਨਲੀ ਨਵ ਸੱਤ ਇਕਵੰਜਾ ਦੇ ਨਾਮ ਤੋਂ ਆਈਡੀ ਬਣਾਈ ਹੋਈ ਹੈ।
ਹਾਂਜੀ। ਹਾਂਜੀ।
ਤੇ ਵੈਸੇ ਸਰਸੇ ਵਾਲਾ ਗਾਣਾ ਆਪਣਾ ਬਹੁਤ ਚੱਲਿਆ ਸੀਗਾ ਪਿੱਛੇ ਜੇ, ਹੁਣੇ ਕਾਫੀ ਵਿਊ ਆਏ, ਦੋ ਢਾਈ ਲੱਖ ਵਿਊ ਆ ਗਏ ਉਹਦੇ ਤੇ।
ਫਿਰ ਵੀ ਮਾੜਾ ਜਿਹਾ ਸਾਡੇ ਤੱਕ ਵੀ, ਸਾਨੂੰ ਵੀ ਸੁਣਾ ਦਿਓ, ਸਰੋਤੇ ਨਾਲ ਜੁੜੇ ਹੋਏ ਆ।
ਹਾਂਜੀ ਹਾਂਜੀ, ਮੈਂ ਤੁਹਾਨੂੰ ਹੋਰ ਗਾਣਾ, ਗੀਤ ਗਾਣਾ ਸੁਣਾਉਣਾ, ਹਜੇ ਰਿਲੀਜ਼ ਨਹੀਂ ਕੀਤਾ, ਵੈਸੇ ਸੁਣਾ ਦਿੰਦਾ।
ਹਾਂਜੀ, ਸੁਣਾ ਦਿਓ ਜੀ।
ਗੀਤਾਂ ਦੇ ਵਿੱਚ ਲਿਖ ਲਿਖ ਤੈਨੂੰ ਮੈਂ ਗਾਉਣਾ ਰਹਿਣਾ ਆ, ਕਿਸੇ ਸੋਹਣੀ ਰੂਹ ਦੇ ਵਰਗੀ ਏ ਤੈਨੂੰ ਮੈਂ ਜਿਉਣਾ ਰਹਿਣਾ ਆ। ਜਿਹਨੂੰ ਦੇਖ ਦੇਖ ਦਿਲ ਖਿੜਿਆ ਰਹਿੰਦਾ, ਓ ਖੁਆਬ ਜਿਹਾ ਲੱਗਦੀ ਏ। ਓ ਮਹਿਕਾਂ ਦੇਣ ਹਵਾਵਾਂ ਤੂੰ ਜਿਹੜੇ ਰਾਹੀਂ ਲੰਘਦੀ ਏ, ਓ ਮਹਿਕਾਂ ਦੇਣ ਹਵਾਵਾਂ ਤੂੰ ਜਿਹੜੇ ਰਾਹੀਂ ਲੰਘਦੀ ਏ। ਆ ਗਾਣਾ ਆਪਾਂ ਬਹੁਤ ਜਲਦੀ ਰਿਲੀਜ਼ ਕਰਾਂਗੇ ਆਪਣੇ ਸੱਤ ਇਕਵੰਜਾ।
ਮੈਂ ਕਹਿੰਦਾ ਵੀਰ ਜੀ, ਸਰਸੇ ਵਾਲਾ ਜੀ ਬੜਾ ਜਿਹਾ ਗਾਉਣਾ ਤਾਂ ਉਹ ਵੀ ਸੁਣਾ ਦਿਓ।
ਹਾਂਜੀ ਹਾਂਜੀ, ਜ਼ਰੂਰ ਸੁਣਾ ਦਾਂ।
ਹਾਂਜੀ।
ਓ ਫਾਇਰ ਹੋਏ ਫਾਇਰ ਹੋਏ ਬਰਨਾਲਾ ਰੋਡ ਤੇ, ਪੂਰੇ ਸਰਸੇ ਦੇ ਵਿੱਚ ਚਰਚੇ ਨੇ। ਦੋ ਤਿੰਨ ਵੈਲੀ ਠੋਕੇ ਗਏ, ਪਏ ਤਿੰਨ ਸੌ ਦੋ ਦੇ ਪਰਚੇ ਨੇ। ਮੁੱਕਰੇ ਨਾ ਗੱਲ ਕਹਿ ਕੇ ਨੀ ਕੁੜੇ, ਮੁੱਲ ਆ ਸਾਡੀ ਬੋਲੀ ਦਾ। ਓ ਫਾਇਰ ਹੋਏ ਬਰਨਾਲਾ ਰੋਡ ਤੇ, ਪੂਰੇ ਸਰਸੇ ਦੇ ਵਿੱਚ ਚਰਚੇ ਨੇ। ਠੀਕ ਹੈ ਬਾਈ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਲੱਗਿਆ। ਔਰ ਅ, ਵੀਰ ਜੀ, ਤੁਸੀਂ ਇਹ ਗਾਉਣ ਦਾ ਜੋ ਸਟਾਰਟਿੰਗ ਸੀ ਕਦੋਂ ਕੀਤੀ ਔਰ ਕ- ਸਿੱਖਿਆ ਵੀ ਹੈ ਕਿਸ ਤੋਂ ਹੀ?
ਇਹ ਮੈਂ ਸਿੱਖਿਆ ਸੀਗਾ ਆਪਣੇ ਮਾਮਾ ਜੀ ਤੋਂ ਹੀ ਸਿੱਖਿਆ ਹੋਇਆ।
ਠੀਕ ਹੈ। ਮਾਮਾ ਜੀ ਦਾ ਸ਼ੁਭ ਨਾਮ ਜੀ?
ਤੇ ਮਾਮਾ ਜੀ ਦਾ ਨਾਮ ਇੰਦਰਜੀਤ ਹੈ ਜੀ, ਆਈ ਜੇ ਬਰੋਸ ਦੇ ਨਾਮ ਤੋਂ ਉਹਨਾਂ ਦੇ ਸਟੂਡੀਓ ਹੈਗਾ, ਉੱਥੋਂ ਹੀ ਮੈਂ ਸਿੱਖਿਆ ਸੀਗਾ ਜੀ।
ਠੀਕ ਹੈ। ਤੇ ਹੁਣ ਕਿੱਦਾਂ ਦਾ ਰਿਸਪੌਂਸ ਕਿੰਨਾ ਦਾ ਮਿਲ ਰਿਹਾ ਵਾ ਹੁਣ?
ਰਿਸਪੌਂਸ ਵਧੀਆ ਮਿਲਦਾ ਪਿਆ ਜੀ ਸਰੋਤਿਆਂ ਦਾ, ਬਹੁਤ ਵਧੀਆ, ਧੰਨਵਾਦ। ਇੰਨੇ ਵਿਊ ਲਾ ਗਏ, ਵਾਇਰਲ ਹੋ ਗਈ ਆਪਣੀ ਵੀਡੀਓ, ਅੱਗੇ ਅੱਗੇ ਹੋਰ ਕਰਨਗੇ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਵਾਂ ਪ੍ਰੋਜੈਕਟ ਵੀ ਆ ਸਕਦਾ ਆਪਣੇ?
ਹਾਂਜੀ ਹਾਂਜੀ, ਵਧੀਆ ਪ੍ਰੋਜੈਕਟ ਕਰ ਰਹੇ ਹਾਂ ਹੁਣ, ਵਾਈਟ ਹਿਲ ਨਾਲ ਵੀ ਕਰ ਰਹੇ ਹਾਂ ਆਪਾਂ ਪ੍ਰੋਜੈਕਟ, ਬਹੁਤ ਜਲਦੀ ਕਰਾਂਗੇ ਜੀ।
ਤੇ ਇਹ ਗਾਉਣ ਦਾ ਸ਼ੌਂਕ ਕਿੱਦਾਂ ਪੈਦਾ ਹੋਇਆ ਜੀ?
ਇਹ ਬਸ ਸਕੂਲੇ ਹੀ ਗਾਉਂਦੇ ਹੁੰਦੇ ਸੀਗੇ ਤੇ ਨਾਲ ਦੀ ਨਾਲ ਚੱਕੀ ਗਏ ਕੰਮ।
ਹੋਰ ਕੋਈ ਖਾਸ ਅ, ਕਰਕੇ ਨਕੋਦਰ ਵਾਸੀਆਂ ਲਈ ਕੋਈ ਅ, ਗੱਲ ਕਹਿਣੀ ਚਾਹੋ?
ਭਾਜੀ ਮੈਂ ਤਾਂ ਇਹੀ ਗੱਲ ਕਹਿਣੀ ਚਾਹੁੰਦਾ, ਚੰਗੇ ਗਾਣੇ ਸੁਣੋ, ਚੰਗਾ ਕੁਛ ਕਰੋ ਅੱਗੇ ਆਪਦੀ ਜ਼ਿੰਦਗੀ 'ਚ। ਸਾਰਿਆਂ ਨੂੰ ਆਪਦੇ ਮਾਂ ਪਿਓ ਨੂੰ ਸਾਂ ਪੂਰਾ ਸਿਰ ਨੀਵਾਂ ਨਾ ਹੋਣ ਦਿਓ ਕਦੇ ਵੀ, ਚੜ੍ਹਦੀ ਕਲਾ 'ਚ ਰੱਖੋ।
ਬਹੁਤ ਬਹੁਤ ਧੰਨਵਾਦ ਜੀ। ਤਾਂ ਬਾਈ ਨੇ ਬਹੁਤ ਵਧੀਆ ਗਾਇਆ ਤੇ ਇਹਦੀ ਸਪੋਰਟ ਜ਼ਰੂਰ ਕਰਿਓ, ਜੋ ਚੰਗਾ ਗਾਉਂਦਾ ਚੰਗੇ ਪਾਸੇ ਲੱਗੇ, ਸਪੋਰਟ ਜ਼ਰੂਰ ਕਰਿ- ਕਰਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।